ਮੇਰੇ ਪਹਿਲਾਂ ਇੱਧਰਲੇ ਅੱਖ ਦੀ ਡੇਢ ਨੰਬਰ ਨਿਗਾਹ ਸੀਗੀ।
ਹਾਂਜੀ।
ਹੁਣ ਇੱਕ ਪੁਆਇੰਟ ਪੱਚੀ ਰਹਿ ਗਈ।
ਇੱਕ ਪੁਆਇੰਟ ਪੱਚੀ ਰਹਿ ਗਈ।
ਇੱਕ ਪੁਆਇੰਟ ਪੱਚੀ।
ਤੇ ਕਿੰਨੇ ਟਾਈਮ ਤੋਂ ਫਰਕ ਪੈ ਗਿਆ ਸੀਗਾ?
ਇਹ ਮਹੀਨੇ ਦੇ ਅੰਦਰ ਅੰਦਰ ਫਰਕ ਪੈ ਗਿਆ ਜੀ।
ਮੰਨ ਲਓ ਜ਼ੀਰੋ ਪੁਆਇੰਟ ਪੱਚੀ ਦਾ ਫਰਕ ਇੱਕ ਮਹੀਨੇ ਦੇ ਵਿੱਚ ਪੈ ਗਿਆ।
ਹਾਂਜੀ।
ਮੈਨੂੰ ਚਿੱਟੇ ਮੋਤੀਏ ਦੀ ਪ੍ਰੋਬਲਮ ਸੀਗੀ ਵੀਰੇ।
ਹੂੰ।
ਅਹ ਧੁੱਪ 'ਚ ਤਾਂ ਜਮੇ ਨਹੀਂ ਦਿੰਦਾ ਸੀਗਾ।
ਜੀ।
ਹੁਣ ਮੈਨੂੰ ਮਹੀਨਾ ਹੋ ਗਿਆ ਵਰਤਦੇ ਨੂੰ।
ਹੂੰ।
ਤੇ ਅੱਗੇ ਨਾਲੋਂ ਫਰਕ ਪੈਣ ਲੱਗਾ। ਹੁਣ ਦੂਜੀ ਵਾਰ ਆਇਆ ਦਵਾਈ ਲੈਣ।
ਕਿੰਨਾ ਕੁ ਫਰਕ ਪੈ ਗਿਆ?
ਰੁਪਏ 'ਚ ਪੱਚੀ ਕੁ ਪੈਸੇ ਪੈ ਗਿਆ।
ਪੱਚੀ ਪੈਸੇ ਪੈ ਗਿਆ ਫਰਕ?
ਹਾਂ।
ਤੇ ਹੁਣ ਧੁੱਪ 'ਚ ਕਿੰਨਾ ਕੁ ਲੱਗਦਾ?
ਹੁਣ ਧੁੱਪ 'ਚ ਪਹਿਲਾਂ ਸ਼ਕਲ ਸਾਫ਼ ਦੀਂਦੀ ਨਹੀਂ ਸੀਗੀ।
ਹੂੰ।
ਹੁਣ ਦੇਖਣ ਲੱਗ ਗਏ ਵਧੀਆ।
ਹੁਣ ਪੂਰਾ ਵਧੀਆ ਦੇਖਣ ਲੱਗ ਗਿਆ।
ਹਾਂ, ਹੁਣ ਸਾਫ਼ ਦੀਂਦਾ।
ਮੈਂ ਦਿਨ 'ਚ ਇਹ ਦੋ ਵਾਰੀ ਪਾਉਣਾ ਗਾ। ਮੈਨੂੰ ਉਹਦੇ ਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਿਆ ਇਹਦਾ, ਤੇ ਨਾਲੇ ਲੜਕੀ ਦੇ ਪਾਈ ਮੈਨੇ ਆਪਦੀ ਦੇ, ਉਹਨੂੰ ਵੀ ਰਿਜ਼ਲਟ ਵਧੀਆ ਮਿਲਿਆ। ਘਰਦਿਆਂ ਦੇ ਪਾਈ ਮੈਨੇ, ਉਹ ਵੀ ਰਿਜ਼ਲਟ ਬਹੁਤ ਵਧੀਆ ਮਿਲਿਆ। ਬਹੁਤ ਬਹੁਤ ਡਾਕਟਰ ਸਾਹਿਬ ਦਾ ਮੈਂ ਧੰਨਵਾਦ ਕਰਦਾ ਜੀ।
ਕੀ ਕੀ ਫਰਕ ਲੱਗਿਆ? ਕੀ ਪ੍ਰੋਬਲਮ ਸੀ ਅੱਖਾਂ ਦੇ ਵਿੱਚ?
ਔਰ ਇੱਕ ਤਾਂ ਹਨੇਰਾ ਦਿੰਦਾ ਸੀ ਜੀ, ਚਿੱਟਾ ਮੋਤੀਆ ਸੀ।
ਹੂੰ।
ਚਿੱਟਾ ਮੋਤੀਆ, ਖਾਜ ਵੀ ਹੁੰਦੀ ਸੀ ਜੀ।
ਹੂੰ।
ਹੈ ਜੀ, ਉਹਦਾ ਮੈਨੂੰ ਫਰਕ ਦੱਸਿਆ ਵੀ ਠੀਕ ਆ ਰਿਜ਼ਲਟ ਇਹਦਾ, ਬਹੁਤ ਵਧੀਆ ਹੈਗਾ।
ਜੀ।
ਨਿਗਾਹ ਅੱਖਾਂ ਦੀ ਬਹੁਤ ਘੱਟ ਸੀਗੀ ਜੀ।
ਬਹੁਤ ਘੱਟ ਸੀ।
ਹਾਂ, ਐਨਕਾਂ ਲੱਗੀਆਂ ਸੀ ਇਸ ਕਰਕੇ।
ਹੂੰ।
ਤੇ ਹੁਣ ਇਹ ਦਵਾਈ ਦੇ ਨਾਲ ਫਰਕ ਪੈ ਗਿਆ।
ਹੂੰ।
ਤੇ ਦੂਜੀ ਨਾਲ ਇਹ ਤੋਂ ਵੀ ਜ਼ਿਆਦਾ ਫਰਕ ਹੋ ਹਾਂਜੀ, ਹਾਂ, ਫਰਕ।
ਲੱਗਦਾ ਤੁਹਾਨੂੰ ਵੀ ਮਤਲਬ ਸਾਫ਼ ਦਿਖਣ ਲੱਗ ਗਿਆ ਕਿ ਨਾਲੋਂ?
ਹਾਂਜੀ ਹਾਂ, ਸਾਫ਼ ਦੀ।
ਤੇ ਸ਼ੀਸ਼ੀ ਕਿੰਨੀਆਂ ਵਰਤੀਆਂ ਤੁ- ਤੁਸੀਂ ਹੁਣ ਤੱਕ?
ਇਹ ਦੁਬਾਰਾ ਇੱਕ ਵਰਤੀ ਆ, ਦੂਜੀ ਹੈ ਜੀ।
ਅੱਛਾ, ਹੁਣ ਮੰਨ ਲਓ ਦੂਜੀ ਦਾ ਸਟਾਰਟ ਕਰੋਗੇ। ਤੁਹਾਡਾ ਨਾਮ ਕੀ ਆ?
ਫਤਿਹਪਾਲ ਸਿੰਘ।
ਫਤਿਹਪਾਲ ਸਿੰਘ। ਕਿਹੜਾ ਪਿੰਡ ਆ ਤੁਹਾਡਾ?
ਭੁੰਦੜ ਜੀ।
ਭੁੰਦੜ ਪਿੰਡ ਹੈ।